ਹਾਂਜੀ ਬਾਈ ਜੀ, ਮੈਂ Jagdeep Randhawa. ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਅੱਜ ਅੱਜ ਆਪਾਂ ਗੱਲ ਕਰ ਗੱਲਬਾਤ ਕਰਦੇ ਹਾਂ ਕੰਗਣਾ ਰਣੌਤ ਤੇ। ਕੰਗਣਾ ਰਣੌਤ ਦੀ ਅੱਜ ਸੀਗੀ ਬਠਿੰਡੇ ਪੇਸ਼ੀ। ਅੱਜ ਸਹਿਰ ਬਠਿੰਡੇ ਪੇਸ਼ੀ ਨੀ ਬੰਬੀਹਾ ਬੋਲੇ। ਅੱਜ ਬਠਿੰਡੇ ਸ਼ਹਿਰ 'ਚ ਪੇਸ਼ੀ ਸੀ। ਕੰਗਣਾ ਰਣੌਤ ਨੇ ਰਿਕੁਐਸਟ ਕੀਤੀ, ਆਪਦੇ ਵਕੀਲ ਨੂੰ ਕਿਹਾ, ਜੱਜ ਮੂਹਰੇ ਬੇਨਤੀ ਕੀਤੀ ਮੇਰੀ ਵੀਡੀਓ ਕਾਲ ਤੇ ਸੁਣਵਾਈ ਹੋ ਜੇ। ਸ਼ਾਇਦ ਇੱਕ ਅੱਧੀ ਵਾਰ ਹੋ ਗਈ ਵੀ ਹੋਣੀ ਆ, ਪਰ ਢਿੱਲੋਂ ਸਾਹਿਬ ਇੱਥੋਂ, ਪ੍ਰਭ ਢਿੱਲੋਂ ਆ ਸ਼ਾਇਦ ਵੀਰੇ ਦਾ ਨਾਂ, ਉਹ ਵਕੀਲ ਆ ਇੱਥੋਂ, ਤੇ ਉਹਨੇ ਉਹ ਕੇਸ ਲੜ ਰਿਹਾ ਹੈਗਾ ਬੇਬੇ ਮਹਿੰਦਰ ਕੌਰ ਦਾ, ਤੇ ਕੰਗਣਾ ਨੂੰ ਇੱਥੇ ਸੱਦਿਆ। ਹੈਂਡੀ ਲਾ ਲਓ ਵਕੀਲ ਦੀ, ਜਿਵੇਂ ਮਰਜ਼ੀ ਲਾ ਲਓ, ਤੇ ਬਾਕੀ ਮਾਣਯੋਗ ਅਦਾਲਤ ਤੇ ਜੱਜ ਸਾਹਿਬ ਨਾਲ ਤਾਂ ਉੱਤੋਂ ਦੀ ਕੋਈ ਹੋ ਨਹੀਂ ਸਕਦਾ, ਜਿੱਡਾ ਮਰਜ਼ੀ ਬੰਦਾ ਕਹਾਉਂਦਾ ਗਾ। ਜੇ ਜੱਜ ਰੱਬ ਨਹੀਂ ਤਾਂ ਰੱਬ ਦੇ ਬਰਾਬਰ ਤਾਂ ਹੁੰਦੀ ਇੱਕ ਹਿਸਾਬ ਦਾ। ਤੇ ਅੱਜ ਉਹਨਾਂ ਨੂੰ ਸੱਦਿਆ ਗਿਆ ਇੱਥੇ। ਜਿਵੇਂ ਮਰਜ਼ੀ ਐਮਪੀ ਸੀ, ਬੇਸ਼ੱਕ ਉਹ ਫਿਲਮਾਂ ਦੀ ਐਕਟਰ ਰਹੀ ਹੈ, ਬੇਸ਼ੱਕ ਉਹਦੀ ਵੱਡੀ ਫੈਨ ਫੋਲੋਇੰਗ ਨਹੀਂ ਹੈ, ਪਰ ਅਦਾਲਤ ਤੋਂ ਕੋਈ ਵੀ ਬੰਦਾ ਵੱਡਾ ਨਹੀਂ ਹੋ ਸਕਦਾ। ਰੌਲਾ ਕੀ ਸੀ? ਜਦੋਂ ਕਿਸਾਨੀ ਅੰਦੋਲਨ ਪੀਕ ਤੇ ਚੱਲਦਾ ਸੀ, ਰੌਲਾ ਰੱਪਾ ਪੈ ਰਿਹਾ ਸੀ ਫੁੱਲ, ਤਾਂ ਉਦੋਂ ਉਹਨੇ ਆਪਣੀਆਂ ਜਿੰਨੀਆਂ ਵੀ ਮਾਤਾ ਭੈਣਾਂ ਉੱਥੇ ਜਾ ਰਹੀਆਂ ਸੀਗੀਆਂ ਕਿਸਾਨੀ ਅੰਦੋਲਨ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਸੀ, ਉਹਨਾਂ ਨੂੰ ਕਿਹਾ ਵੀ ਸੌ ਸੌ 'ਚ ਇਹ ਇਹ ਸੌ ਸੌ 'ਚ ਬੁੜੀਆਂ ਲਿਆਉਂਦੇ ਆ ਕਿਸਾਨ, ਦਿਹਾੜੀ ਤੇ ਲੈ ਆਉਂਦੇ ਆ। ਇਹ ਗੱਲ ਕਹੀ ਸੀ ਵੀ ਸੌ ਸੌ 'ਚ। ਪਰ ਬੇਬੇ ਮਹਿੰਦਰ ਕੌਰ ਨੇ ਉਹਦੇ ਤੋਂ ਮਤ ਲਿਆ ਸੀ ਵੀ ਇਹਦੇ ਤੇ ਕੇਸ ਕਰਨਾ, ਇਹਦੇ ਨਾਲ ਭੈੜੀ ਕਰਨੀ ਆ ਤੇ ਉਹਨੂੰ ਦੱਸਣਾ ਗਾ। ਪਿੱਛੇ ਜੇ ਕੁਲਵਿੰਦਰ ਕੌਰ ਨੇ ਵੀ ਏਅਰਪੋਰਟ ਤੇ ਚੰਡੀਗੜ੍ਹ ਦੇ ਥੱਪੜ ਮਾਰਿਆ ਸੀ, ਉਦੋਂ ਵੀ ਇਹੀ ਰੌਲਾ ਸੀ ਵੀ ਸਾਡੀਆਂ ਬੇਬਿਆਂ ਨੂੰ, ਬੇਬੇ ਨੂੰ ਤੁਸੀਂ ਕੀ ਕਹਿੰਦੇ ਹੋ, ਸਾਡੇ ਜਿਹੜੀਆਂ ਕਿਸਾਨਾਂ ਦੀਆਂ, ਹਾਂ ਜਿਹੜੀਆਂ ਕਿਸਾਨਾਂ ਨਾਲ ਸਾਥ ਦਿੰਦੀਆਂ ਸਾਡੀਆਂ ਬੇਬੇ, ਤੁਸੀਂ ਉਹਨਾਂ ਨੂੰ ਪੁੱਠਾ ਸਿੱਧਾ ਬੋਲਦੇ ਹੋ। ਉਦੋਂ ਵੀ ਉਹ ਕੁੜੀ ਨੇ ਗੁੱਸੇ 'ਚ ਥੱਪੜ ਜੜਿਆ ਸੀ। ਪੂਰਾ ਕੰਮ ਚੱਲਿਆ, ਪਰ ਮਾਣਯੋਗ ਅਦਾਲਤ ਨੇ ਖਿੱਚ ਲਿਆ ਤੇ ਬਠਿੰਡੇ ਆਉਣਾ ਪਿਆ। ਅੱਜ ਸਹਿਰ ਬਠਿੰਡਾ ਜਾਮ ਸੀ, ਪੁਲਿਸ ਸੀ, ਹੋਰ ਸੀ। ਤੇ ਕੰਗਣਾ ਮਾਈਕ ਤੇ ਕਹਿੰਦੀ ਆ ਬਾਅਦ ਚ, ਕਹਿੰਦੀ ਵੀ ਮੈਨੂੰ ਇਹ ਫੈਨ ਦੇਖਣ ਆਏ ਸੀ ਮੇਰੇ, ਤਾਂ ਭੀੜ ਇਕੱਠੀ ਹੋ ਗਈ। ਫੈਨ ਨਹੀਂ ਸੀਗੇ ਕੰਗਣਾ ਤੇਰੇ ਉਹ, ਕੰਗਣਾ ਜੀ ਫੈਨ ਨਹੀਂ ਸੀਗੇ ਤੁਹਾਡੇ ਉਹ, ਉਹ ਤਾਂ ਪੁਲਿਸ ਵਾਲੇ ਸੀ ਤੇ ਜਾਂ ਚਲੋ ਸਾਡੇ ਭਰਾ ਮੀਡੀਆ ਵਾਲੇ ਹੋਣੇ ਆ, ਪਰ ਤੇਰੇ ਫੈਨ ਕੋਈ ਨਹੀਂ ਸੀ, ਕਿਉਂਕਿ ਤੂੰ ਪੰਜਾਬ ਨਾਲ ਚੰਗੀ ਨਹੀਂ ਕੀਤੀ। ਥਾਂ ਥਾਂ ਤੇ ਤੁਸੀਂ ਪੰਜਾਬ ਨੂੰ ਭੰਡਿਆ, ਕੁੱਟਿਆ, ਲੁੱਟਿਆ, ਸਾਰੇ ਕਾਸ 'ਚ ਤੁਸੀਂ ਅੱਗੇ ਰਹੇ ਹੋ। ਤੂੰ ਤਾਂ ਅੱਗ ਲਾਉਣ ਤੋਂ ਕੰਗਣਾ ਸਾਹਿਬ ਕੋਈ ਕਸਰ ਛੱਡੀ ਨਹੀਂ। ਤੂੰ ਕਿਸਾਨੀ ਅੰਦੋਲਨ ਤੋਂ ਲੈ ਕੇ ਹਿੰਦੂ ਸਿੱਖ ਪਾੜੇ ਤੋਂ ਲੈ ਕੇ ਅੰਮ੍ਰਿਤਪਾਲ ਵੇਲੇ ਤੂੰ ਦੱਸੋ ਕਿੱਥੇ ਨਹੀਂ ਬੋਲੇ। ਤੇਰਾ ਤਾਂ ਕਿਤੇ ਹੈ ਹੀ ਨਹੀਂ ਵੀ ਵਿਵਾਦਿਤ ਬਿਆਨ ਨਾ ਆਇਆ ਹੋਵੇ। ਹਾਲਾਂਕਿ ਤੁਸੀਂ ਚੰਡੀਗੜ੍ਹ ਰਹੇ ਹੋ, ਪਤਾ ਹੀ ਹੈ ਤੁਹਾਡਾ ਸਿਸਟਮ ਕੀ ਰਿਹਾ ਚੰਡੀਗੜ੍ਹ। ਤੁਸੀਂ ਮਾੜੇ ਮੋਟੇ ਐਕਟਰ ਮਾਡਲ ਸੀ, ਇਹ ਤੋਂ ਬਾਅਦ ਉੱਥੇ ਚਲੇ ਗਏ, ਉੱਥੇ ਹੀ ਫਲੌਪ ਹੋ ਗਏ। ਅਸਲ ਤੁਸੀਂ ਉਧਰੋਂ ਫਲੌਪ ਹੋ ਕੇ ਪੰਜਾਬ ਦੇ ਕਿਸਾਨੀ ਅੰਦੋਲਨ 'ਚ ਟਿਕਟ ਲੈਣ ਦੇ ਮਾਰੇ ਮੋਦੀ ਤੋਂ ਕਿਸਾਨਾਂ ਨੂੰ ਰੱਜ ਕੇ ਭੰਡਿਆ। ਪਰ ਅੱਜ ਤੁਹਾਡੇ ਨਾਲ ਬਹੁਤ ਬੁਰੀ ਹੋਈ। ਰੱਬ ਦੇਖ ਰਿਹਾ, ਰੱਬ ਦਾ ਕੈਮਰਾ ਚੱਲ ਰਿਹਾ। ਜੋ ਵੀ ਤੁਸੀਂ ਕੀਤਾ, ਅਗਲੇ ਬੇਬੇ ਮਹਿੰਦਰ ਨੇ ਤੁਹਾਨੂੰ ਡਾਂਗ ਨਾਲ ਇੱਥੇ ਮਾਣਯੋਗ ਅਦਾਲਤ ਦੇ ਸਹਿਯੋਗ ਤੇ ਜੱਜ ਸਾਹਿਬ ਦੇ ਸਹਿਯੋਗ ਨਾਲ ਇੱਥੇ ਡਾਂਗ ਨਾਲ ਬਠਿੰਡੇ ਸੱਦਿਆ ਗਿਆ। ਹੁਣ ਦੇਖਦੇ ਹਾਂ ਅਗਲੀਆਂ ਪੇਸ਼ੀਆਂ ਤੇ ਕੋਈ ਨਾ। ਤੁਸੀਂ ਮਾਫੀ ਵੀ ਮੰਗੀ, ਸਾਰਾ ਕੁਝ ਹੋਇਆ, ਪਰ ਹੋਈ ਪੂਰੀ ਚੰਗੀ। ਕਿਉਂ ਹੋਈ ਚੰਗੀ ਪੂਰੀ? ਕਿਉਂਕਿ ਕੱਲ੍ਹ ਨੂੰ ਕੋਈ ਹੋਰ ਐਰਾ ਗੈਰਾ ਉੱਠ ਕੇ ਕਿਸਾਨਾਂ ਨੂੰ ਗਲਤ ਬੋਲੂ ਜਾਂ ਹੋਰ ਕਰੂ। ਢਿੱਡ ਭਰਨ ਵਾਲੇ, ਮਿਹਨਤ ਖੂਨ ਪਸੀਨੇ ਦੀ ਕਮਾਈ ਕਰਨ ਵਾਲੇ ਕਿਸਾਨਾਂ ਨੂੰ ਹਰੇਕ ਹੀ ਲੰਡੀ ਬੁੱਚੀ ਆ ਕੇ ਪੁੱਠਾ ਬੋਲਦੀ ਹੈ। ਅੱਜ ਸਵਾਦ ਆ ਗਿਆ, ਹਜੇ ਤਾਂ ਹੋਰ ਵੀ ਪੇਸ਼ੀਆਂ ਪੈਣੀਆਂ। ਤੂੰ ਕਿਸਾਨੀ ਅੰਦੋਲਨ ਚ ਕੰਗਣਾ ਬਹੁਤ ਡੇਢ ਦੋ ਸਾਲ ਪੁੱਠਾ ਸਿੱਧਾ ਬੋਲਿਆ, ਤੇਰੇ ਤੋਂ ਜੋ ਬੋਲਿਆ ਗਿਆ, ਖਾਲਿਸਤਾਨੀ, ਵੱਖਵਾਦੀ, ਅੱਤਵਾਦੀ, ਸਾਰਾ ਕੁਝ ਤੁਸੀਂ ਕਿਹਾ ਇਹ, ਪਰ ਅੱਜ ਨਤੀਜੇ ਭੁਗਤਣੇ ਪੈ ਰਹੇ ਆ। ਤੇ ਹਜੇ ਤਾਂ ਹੋਰ ਭੈੜੀ ਹੋਣੀ ਆ। ਦਿਨ ਨੇ ਬਦਲਦੇ ਰਹਿਣਾ, ਸਦਾ ਰਾਜ ਇੱਥੇ ਕਿਸੇ ਦੇ ਨਹੀਂ ਰਹੇ, ਟਾਈਮ ਨੇ ਬਦਲਦੇ ਰਹਿਣਾ। ਧੰਨਵਾਦ ਜੀ, ਜਿਉਂਦੇ ਰਹੋ।